ਔਰ ਸ਼ੁਰੂਆਤ ਕਰਦੇ ਹਾਂ Shivani Sharma ਜੀ ਤੋਂ। ਸ਼ਿਵਾਨੀ ਜੀ, ਮੇਰਾ ਪਹਿਲਾ ਸਵਾਲ ਹੈ, ਕਾਨੂੰਨ ਕੀ ਕਹਿੰਦਾ ਹੈ ਕਿ ਕੋਈ ਮਤਾ ਪਾ ਕੇ, ਕਿਉਂਕਿ ਪੰਚਾਇਤ ਵੀ ਇੱਕ ਇਸ ਤਰੀਕੇ ਦੀ ਬਾਡੀ ਹੈ ਕਿ ਜੋ ਆਪਣੇ ਪੱਧਰ ਦੇ ਉੱਤੇ ਪਿੰਡ ਦੇ ਵਿੱਚ ਬਹੁਤ ਸਾਰੇ ਡਿਸੀਜਨ ਲੈਂਦੀ ਹੈ ਔਰ ਲੈ ਸਕਦੀ ਹੈ ਸੰਵਿਧਾਨ ਦੇ ਮੁਤਾਬਿਕ, ਕੀ ਇਸ ਤਰੀਕੇ ਦਾ ਡਿਸੀਜਨ ਲਿਆ ਜਾ ਸਕਦਾ ਹੈ ਕਿ ਪਿੰਡ ਦੇ ਵਿੱਚ ਲੜਕਾ ਲੜਕੀ ਵਿਆਹ ਕਰਵਾਉਣਗੇ ਤਾਂ ਫਿਰ ਉਹਨਾਂ ਦੇ ਉੱਤੇ ਇਹ ਐਕਸ਼ਨ ਹੋ ਜਾਏਗਾ? ਕੀ ਕਹਿੰਦਾ ਸੰਵਿਧਾਨ ਮੈਮ?
ਹਾਂਜੀ, ਸਭ ਤੋਂ ਪਹਿਲਾਂ ਤਾਂ news18 ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਨਮਸਕਾਰ।
ਨਮਸਕਾਰ ਜੀ।
ਸ਼੍ਰੀਮਤ, ਦੇਖੋ, ਮੈਂ ਇਹੀ ਕਹਾਂਗੀ, ਇੱਕ ਲਾਅ ਰਿਪਰੈਜ਼ੈਂਟੇਟਿਵ ਹੋਣ ਦੇ ਨਾਤੇ ਮੈਂ ਇਹੀ ਕਹਿੰਦੀ ਹਾਂ, ਜਿਵੇਂ ਕਿ ਪਤਾ ਹੀ ਹੈ ਕਿ ਇੰਡੀਆ ਇੱਕ ਡੈਮੋਕ੍ਰੈਟਿਕ ਕੰਟਰੀ ਹੈ ਔਰ ਇੱਥੇ ਰਹਿਣ ਵਾਲੇ ਹਰ ਸ਼ਖਸ ਨੂੰ ਇੱਕ ਕਨਸਟੀਟਿਊਸ਼ਨ ਨੂੰ ਫੋਲੋ ਕਰਨਾ ਜ਼ਰੂਰੀ ਹੈ ਔਰ ਉਸ ਕਨਸਟੀਟਿਊਸ਼ਨ ਦੇ ਅਕੋਰਡਿੰਗ ਸਾਨੂੰ ਸਭ ਨੂੰ ਪਤਾ ਹੈ, ਹਰ ਇੱਕ ਛੋਟੇ ਬੱਚੇ ਨੂੰ ਵੀ ਇਹ ਗੱਲ ਪਤਾ ਹੈ ਕਿ ਇੰਡੀਆ ਵਿੱਚ ਇਹ ਅੰਡਰ ਆਰਟੀਕਲ 921 ਦੇ ਅਕੋਰਡਿੰਗ ਸਭ ਨੂੰ ਰਾਈਟ ਟੂ ਮੈਰਿਜ ਹੈ, ਫਰੀਡਮ ਹੈ ਕਿ ਜੋ ਵੀ 18 ਸਾਲ ਤੋਂ ਉੱਪਰ ਲੜਕੀ ਜਾਂ 21 ਸਾਲ ਤੋਂ ਉੱਪਰ ਲੜਕਾ ਹੈ, ਉਹ ਆਪਣੀ ਮਰਜ਼ੀ ਨਾਲ ਕਿਤੇ ਵੀ ਵਿਆਹ ਕਰਵਾ ਸਕਦੇ ਨੇ।
ਜੀ ਬਿਲਕੁਲ। ਜੀ ਠੀਕ ਹੈ।
ਠੀਕ ਹੈ। ਦੂਸਰੀ ਗੱਲ, ਆਰਟੀਕਲ 19 ਦੇ ਅਕੋਰਡਿੰਗ, ਜਿਵੇਂ ਤੁਸੀਂ ਕਿਹਾ ਹੀ ਹੈ, ਪਹਿਲਾਂ ਵੀ ਦੱਸਿਆ ਕਿ ਰਾਈਟ ਟੂ ਫਰੀਡਮ ਹੈ, ਸਭ ਨੂੰ ਹੈ। ਠੀਕ ਹੈ। ਤਾਂ ਇਸ ਲਈ ਅਸੀਂ ਜੇ ਅਗਰ ਲਾਅ ਦੇ ਅਕੋਰਡਿੰਗ ਦੇਖੀਏ ਤਾਂ ਲਾਅ ਦੇ ਅਕੋਰਡਿੰਗ ਅਸੀਂ ਇਹੋ ਜਿਹੀ ਕਿਸੇ ਵੀ ਮਤੇ ਨੂੰ ਲਾਅ ਦੇ ਅੰਡਰ ਨਹੀਂ ਮੰਨ ਸਕਦੇ।
ਠੀਕ ਹੈ।
ਇਹਨੂੰ ਇੱਕ ਧੱਕੇਸ਼ਾਹੀ ਹੀ ਮੰਨਿਆ ਜਾਏਗਾ। ਠੀਕ ਹੈ ਨਾ?
ਜੀ
ਦੇਖੋ ਅਗਰ, ਹਾਂਜੀ, ਔਰ ਸਿੱਧੀ ਜਿਹੀ ਗੱਲ ਹੈ ਕਿ law is for society, society is not for law.
ਠੀਕ ਹੈ।
ਠੀਕ ਹੈ ਨਾ? ਤੇ ਜੇ ਕੋਈ ਵੀ ਬੰਦਾ ਅਗਰ ਇੰਡੀਆ ਵਿੱਚ ਰਹਿ ਰਿਹਾ ਹੈ ਤਾਂ ਉਹਨੂੰ ਇਸ ਕਨਸਟੀਟਿਊਸ਼ਨ ਨੂੰ ਫੋਲੋ ਕਰਨਾ ਜ਼ਰੂਰੀ ਹੈ। ਇਸ ਲਈ ਮੇਰੇ ਹਿਸਾਬ ਨਾਲ ਤਾਂ ਜੋ ਵੀ ਇਹ ਪਿੰਡਾਂ ਦੇ ਵਿੱਚ ਕੀਤਾ ਜਾ ਰਿਹਾ ਕਿ ਮਤੇ ਪਾਸ ਕਰਕੇ ਇਸ ਚੀਜ਼ ਨੂੰ ਕਾਨੂੰਨ ਕਹਿਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਉਹ ਪੂਰੀ ਤਰ੍ਹਾਂ ਗਲਤ ਹੈ।
ਠੀਕ ਹੈ। ਆਪਾਂ ਚਰਚਾ ਨੂੰ ਅੱਗੇ ਵਧਾਈਏ। ਮੇਰਾ ਇੱਕ ਸਵਾਲ ਸੀਗਾ, ਤੁਹਾਨੂੰ ਲੱਗਦਾ ਕਿ ਜਿਨ੍ਹਾਂ ਦੇ ਉੱਤੇ ਫਰਮਾਨ ਸੁਣਾਇਆ ਗਿਆ ਬਾਈਕਾਟ ਕਰਨ ਦਾ ਜਾਂ ਪਿੰਡ ਤੋਂ ਬਾਹਰ ਕੱਢਣ ਦਾ, ਤਾਂ ਉਹ ਅਦਾਲਤ ਦਾ ਰੁਖ ਕਰ ਸਕਦੇ ਨੇ?
ਹਾਂਜੀ। ਹਾਂਜੀ, ਜ਼ਰੂਰ ਕਰ ਸਕਦੇ ਨੇ, ਕਿਉਂਕਿ ਦੇਖੋ, ਪੰਚਾਇਤ ਵੀ ਜਿਹੜੀ ਹੈ ਉਹ ਇੱਕ ਤਰ੍ਹਾਂ ਉਹ ਕਿਸੇ ਨਾ ਕਿਸੇ ਤਰ੍ਹਾਂ ਕਾਨੂੰਨ ਦੇ ਅਦਾਰੇ ਵਿੱਚ ਹੀ ਆਉਂਦੀ ਹੈ। ਉਹਨੂੰ ਵੀ ਅਲਟੀਮੇਟਲੀ ਇੰਡੀਆ ਦੇ ਕਾਨੂੰਨ ਨੂੰ ਹੀ ਫੋਲੋ ਕਰਨਾ ਪਏਗਾ। ਇਸ ਲਈ ਮੈਂ ਹੀ ਕਹੂੰਗੀ ਕਿ ਅਗਰ ਕਿਸੇ ਵੀ ਪਰਿਵਾਰ ਨਾਲ, ਕਿਸੇ ਵੀ ਇਨਸਾਨ ਦੇ ਨਾਲ ਇਸ ਤਰ੍ਹਾਂ ਦੀ ਜ਼ਿਆਦਤੀ ਹੋ ਰਹੀ ਹੈ ਤਾਂ ਉਹ ਜ਼ਰੂਰ ਕਾਨੂੰਨ ਦਾ ਸਹਾਰਾ ਲੈ ਸਕਦਾ ਹੈ।
ਬਿਲਕੁਲ ਠੀਕ ਹੈ। ਚਲੋ ਆਪਾਂ ਥੋੜ੍ਹਾ ਜਿਹਾ ਚਰਚਾ ਨੂੰ ਅੱਗੇ ਵਧਾਉਂਦੇ ਹਾਂ। ਉਮੀਦ ਕਰਦੇ ਹਾਂ ਕਿ ਬਹੁਤ ਸਾਰੇ ਦਰਸ਼ਕ ਵੀ ਸਾਡੇ ਨਾਲ ਜੁੜਨ, ਉਹਨਾਂ ਦੇ ਨਾਲ ਵੀ ਗੱਲਬਾਤ ਅਸੀਂ ਕਰਾਂਗੇ। ਪ੍ਰੋਫੈਸਰ ਰਾਣੀ ਮਹਿਤਾ ਸਾਡੇ ਨਾਲ ਨੇ, ਉਹਨਾਂ ਦਾ ਰੁਖ ਕਰ ਲਈਏ। ਮੈਮ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੋਂ। ਸ਼ਿਵਾਨੀ ਜੀ ਨੇ ਇੱਕ ਜ਼ਿਕਰ ਕੀਤਾ ਕਿ ਜੀ ਸਤਿ ਸ੍ਰੀ ਅਕਾਲ।
नमस्कार जी और सबको सत श्री अकाल सारे दर्शकों को।
Thank you ma'am, thank you, ਬਹੁਤ ਸ਼ੁਕਰੀਆ ਤੁਸੀਂ ਟਾਈਮ ਦਿੱਤਾ। ਮੇਰਾ ਸਵਾਲ ਇਹ ਹੈ ਕਿ ਮੈਂ ਇਸੀ ਪੁਆਇੰਟ ਤੋਂ ਸ਼ੁਰੂ ਕਰਦਾ ਕਿ ਇਸ ਪੂਰੇ ਆਰਡਰਸ ਨੂੰ ਜਾਂ ਪੰਚਾਇਤ ਦੇ ਫਰਮਾਨ ਨੂੰ ਸਿਰਫ ਲਾਅ ਦੇ ਨਜ਼ਰੀਏ ਨਾਲ ਦੇਖਿਆ ਜਾਵੇ ਜਾਂ ਸੁਸਾਇਟੀ ਦੇ ਨਜ਼ਰੀਏ ਨਾਲ ਦੇਖਣ ਦੀ ਜ਼ਿਆਦਾ ਜ਼ਰੂਰਤ ਹੈ?
बिल्कुल जी, ये सोसाइटी के नज़रिए से ही देख रहे हैं आप, क्योंकि जो भी हम लॉ भी है वो सोसाइटी से ही बनते हैं। तो अगर हम लॉ को नहीं फॉलो करेंगे तो अपना अपने अपने यहाँ पे हर जगह बना रहे हैं, चाहे पंजाब हो या हरियाणा हो, सब अपनी अपनी पंचायत से एक तरह से फरमान दे रहे हैं, तो ये हम डिक्टेटरशिप कैसे सहन करें जब ये एक डेमोक्रेसी है हमारी और जब संविधान कह रहा है कि 18 और 21 साल से ऊपर कि अपना डिसीजन ले सकते हैं, तो आप ऐसा ये तो एक बहुत ही रूढ़िवादी सोच है और बहुत अजीब सा फरमान है जिसको एक्सेप्ट करना इतना आसान नहीं। एक तरफ जो हमारे गांव है वो इतने प्रोग्रेसिव हो रहे हैं, हमारी देश की उन्नति विकास में इतना सहयोग कर रहे हैं, वहां पे बच्चों को पढ़ाया जा रहा है, प्राइवेट स्कूलों में डालते हैं, इंग्लिश सिखाते हैं और चाहते हैं अच्छी एम्प्लॉयमेंट हो और स्मार्ट बने। जब ये सब करे, बाहर निकले और मोबाइल यूज करते हैं, तो ये सब जब करते हैं तो वो आपस में मिलते भी हैं, एक दूसरे को जानते भी हैं, तो वो अपनी पसंद से फिर शादी भी करना चाहते हैं, तो उसमें भी आपको सहयोग करना चाहिए। जब आप parents उनको और जो बड़े हैं घर के, वो उनको इस तरह से पढ़ा रहे हैं, उनको अपने ऊपर आत्मनिर्भर बना रहे हैं, तो जब आत्मनिर्भरता दे रहे हैं तो इस चीज में भी उनको सपोर्ट करें और एक सहारा दे।
ठीक है, मैं आपसे ठीक है, मतलब आप दोनों की बात से मैं एक तो चीज क्लियर कर पा रहा हूं कि आप ये कह रही हैं कि कानून के मुताबिक जो चीजें हैं तो आप उनको कैसे बदल सकते हैं, और खास तौर पर अगर कोई पढ़ लिख कर ये भी जान गया कि मेरा तो अधिकार है, मैं 18 साल की हो चुकी हूं, मैं शादी कहीं भी करवा सकती हूं, मैं 21 साल का हो चुका हूं, कहीं भी ब्याह करवा सकता हूं।
ये नहीं कि उनको फरमान सुना के और उनको
ਤਾਂ ਆਪਾਂ ਇਸ ਦੇ ਉੱਤੇ ਹੀ ਗੱਲਬਾਤ ਕਰ ਰਹੇ ਹਾਂ। ਮੇਰੇ ਨਾਲ ਕੁਝ ਦਰਸ਼ਕ ਜੁੜਨੇ ਸ਼ੁਰੂ ਹੋ ਚੁੱਕੇ ਨੇ, ਆਪਾਂ ਉਹਨਾਂ ਦੀ ਵੀ ਗੱਲ ਸਮਝਾਂਗੇ ਕਿ ਉਹ ਕੀ ਸੋਚ ਰਹੇ ਨੇ। ਅਸੀਂ ਬੈਠੇ ਹਾਂ ਚੰਡੀਗੜ੍ਹ ਦੇ ਵਿੱਚ, ਜਿਹੜੇ ਸਾਡੇ ਨਾਲ ਦਰਸ਼ਕ ਜੁੜ ਰਹੇ ਹੋਣਗੇ ਅਲੱਗ-ਅਲੱਗ ਥਾਵਾਂ ਤੋਂ। ਜੇ ਤੁਸੀਂ ਕਿਸੇ ਪਿੰਡ ਦੇ ਵਿੱਚ ਬੈਠ ਕੇ ਮੈਨੂੰ ਸੁਣ ਰਹੇ ਹੋ ਤਾਂ ਕਈ ਵਾਰ ਇਹ ਵੀ ਹੁੰਦਾ ਕਿ ਆਪਾਂ ਮਤਲਬ ਐਸੀ ਚਰਚਾ ਨੂੰ ਸ਼ਾਇਦ ਘਰ ਦੇ ਵਿੱਚ ਨਾ ਸੁਣਨਾ ਚਾਹੀਏ ਜਾਂ ਲੱਗਦਾ ਕਿ ਬੱਚਿਆਂ ਤੱਕ ਇਹ ਗੱਲ ਪਹੁੰਚ ਗਈ, ਪਰ ਮੈਨੂੰ ਲੱਗਦਾ ਕਿ ਬਹੁਤ ਧਿਆਨ ਦੇ ਨਾਲ ਸੁਣੋ ਔਰ ਅਲੱਗ-ਅਲੱਗ ਥਾਵਾਂ ਤੋਂ ਜਿਹੜੀਆਂ ਵੌਇਸਿਸ ਸਾਡੇ ਕੋਲ ਯਾਨੀ ਕਿ ਆਵਾਜ਼ ਪਹੁੰਚੇਗੀ ਤਾਂ ਉਹ ਵੀ ਸਾਨੂੰ ਸਮਝਾਉਣ ਦੀ ਜਾਂ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਪੰਜਾਬ ਦੇ ਲੋਕ ਜਾਂ ਬਿਲਕੁਲ ਜਿਹੜੇ ਵੱਡੇ ਸ਼ਹਿਰਾਂ ਤੋਂ ਦੂਰ ਰਹਿ ਰਹੇ ਲੋਕ ਨੇ ਉਹ ਕਿਵੇਂ ਫੀਲ ਕਰਦੇ ਨੇ ਤੇ ਉਹਨਾਂ ਦਾ ਤਰਕ ਕੀ ਹੈ। ਇੱਕ ਕਾਲਰ ਸਾਡੇ ਨਾਲ ਜੁੜ ਰਹੇ ਨੇ ਸੁਖਦੇਵ ਸਿੰਘ ਜੀ ਗੁਰਦਾਸਪੁਰ ਤੋਂ। ਸੁਖਦੇਵ ਜੀ, ਬਹੁਤ ਬਹੁਤ ਸਵਾਗਤ ਹੈ, ਕੀ ਕਹਿਣਾ ਚਾਹੋਗੇ? ਤੁਹਾਨੂੰ ਲੱਗਦਾ ਕਿ ਪਿੰਡਾਂ ਦੀ ਪੰਚਾਇਤਾਂ ਦੇ ਵੱਲੋਂ ਇਹ ਸੁਣਾਏ ਜਾ ਰਹੇ ਫਰਮਾਨ ਠੀਕ ਨੇ?
ਹਾਂਜੀ ਸਰ, ਬਹੁਤ ਵਧੀਆ ਗੱਲ ਹੈ। ਕੋਈ ਵੀ ਆਪਣਾ parents ਆਪਣੇ ਬੱਚਿਆਂ ਦਾ ਕੋਈ ਗਲਤ ਨਹੀਂ ਸੋਚੇਗਾ ਜੇ ਮਾਂ ਪਿਓ ਦੀਆਂ ਅੱਖਾਂ ਸਾਹਮਣੇ ਬੱਚਾ ਪਿੰਡ ਵਿੱਚ ਜੇ ਇਸ ਤਰ੍ਹਾਂ ਕਰਦਾ ਹੈ ਤੇ ਉਹ ਬਹੁਤ ਮਨ ਨੂੰ ਠੇਸ ਪਹੁੰਚਦੀ ਆ, ਤੇ ਇਹ ਕੰਮ ਨਹੀਂ ਹੋਣਾ ਚਾਹੀਦਾ, ਪਿੰਡ ਤੋਂ ਬਾਹਰ ਹੋਣਾ ਚਾਹੀਦਾ।
ਜੀ।
ਇਹ ਆਪਾਂ ਪੰਚਾਇਤ ਦੀ ਸਹਿਮਤੀ ਜਤਾਉਂਦੇ ਆ ਕਿ ਬਹੁਤ ਵਧੀਆ ਉਪਰਾਲਾ ਵਾ ਜੇ ਕਰ ਰਹੇ ਆ ਪਿੰਡ ਵਾਸਤੇ।
ਨਹੀਂ ਸੁਖਦੇਵ ਜੀ, ਹੁਣ ਜਿਹੜੇ ਬੱਚਿਆਂ ਨੂੰ ਪੜ੍ਹਾ ਦਿੱਤਾ, ਕੋਈ ਕੁੜੀ 18 ਸਾਲ ਦੀ 20 ਸਾਲ ਦੀ ਹੋ ਗਈ, ਗ੍ਰੈਜੂਏਸ਼ਨ ਕਰ ਲਈ, ਤਾਂ ਉਹ ਤਾਂ ਕਹੇਗੀ ਕਿ ਮੇਰਾ ਅਧਿਕਾਰ ਹੈ, ਤੁਸੀਂ ਮੈਨੂੰ ਪੜ੍ਹਾਇਆ, ਇਹੀ ਤਾਂ ਮੈਨੂੰ ਪੜ੍ਹਾ ਕੇ ਮੈਨੂੰ ਸਿਖਾਇਆ ਗਿਆ ਕਿ ਮੈਂ ਕਿਤੇ ਵੀ ਵਿਆਹ ਕਰਵਾ ਸਕਦੀ ਹਾਂ ਜਾਂ ਕਿਤੇ ਵੀ ਵਿਆਹ ਕਰਵਾ ਸਕਦਾ ਹਾਂ।
ਕਰਵਾ ਸਕਦੇ ਆ, ਅਸੀਂ ਇਸ ਗੱਲ ਨਾਲ ਸਹਿਮਤ ਹਾਂ, ਪਰ ਇਹ ਚਾਹੁੰਦੇ ਆ ਵੀ ਪਿੰਡ ਦੀ ਪੰਚਾਇਤ ਜਿੱਥੇ ਆਪਾਂ ਗਲੀਆਂ 'ਚ ਖੇਡਦੇ ਹੋਈਏ, ਉਹਨਾਂ ਭੈਣ ਭਰਾਵਾਂ ਦੇ ਨਾਲ ਜੇ ਆਪਾਂ ਇਹ ਗਲਤ ਕਦਮ ਚੁੱਕੀਏ ਤੇ ਬੱਚਿਆਂ ਵਾਸਤੇ ਬਹੁਤ ਗਲਤ ਗੱਲ ਹੈ।
ਤੁਹਾਨੂੰ ਲੱਗਦਾ ਕਿ ਪਿੰਡ 'ਚ ਥੋੜੀ ਦਿੱਕਤ ਹੋ ਜਾਂਦੀ ਹੈ ਫਿਰ?
ਹਾਂਜੀ, ਪਿੰਡ 'ਚ ਦਿੱਕਤ ਹੋ ਜਾਂਦੀ ਹੈ।
ਠੀਕ ਹੈ, ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸੁਖਦੇਵ ਜੀ ਸਾਡੇ ਨਾਲ ਜੁੜਨ ਦੇ ਲਈ। ਸਾਡੇ ਨਾਲ ਅਰਸ਼ਪ੍ਰੀਤ ਜੁੜ ਰਹੇ ਨੇ ਧੂਰੀ ਤੋਂ। ਅਰਸ਼, ਮੇਰੀ ਆਵਾਜ਼ ਆ ਰਹੀ ਹੈ ਤੁਹਾਡੇ ਤੱਕ?
ਸ਼ੁਕਲਾ ਜੀ।
ਜੀ ਜੀ ਅਰਸ਼ਪ੍ਰੀਤ ਜੀ, ਨਮਸਕਾਰ ਜੀ।
ਨਮਸਕਾਰ। ਹਰਸ਼ਪ੍ਰੀਤ ਕੌਸ਼ਲ, ਮੈਂ ਧੂਰੀ ਦਾ, ਮੇਰਾ ਪਿੰਡ ਈਛੜਾ ਹੈ, ਲੇਕਿਨ ਮੈਂ ਰਹਿੰਦਾ ਪੰਚਕੂਲੇ ਹੈ।
ਜੀ ਜੀ।
ਔਰ ਮੈਂ ਨਾ ਦੋ ਸਕੂਲ ਅਡਾਪਟ ਕਰੇ ਆ ਆਪਣੇ ਪਿੰਡ ਚ ਈਛੜੇ ਵਿੱਚ ਧੂਰੀ ਮਲੇਰਕੋਟਲਾ ਰੋਡ ਤੇ।
ਜੀ,
ਔਰ ਮੈਂ ਤੁਹਾਨੂੰ ਕਹਿਣਾ ਵੀ ਜੋ ਜੋ ਪ੍ਰੋਬਲਮ ਆ ਰਹੀ ਹੈ ਨਾ, ਸਿਰਫ ਸੰਸਕਾਰਾਂ ਦੀ ਕਮੀ ਹੈ ਸਾਡੇ ਸਨਾਤਨ ਧਰਮ 'ਚ ਪੰਜ ਪਿੰਡਾਂ ਦੀ ਧੀ ਨੂੰ ਵੀ ਧੀ ਸਮਝਿਆ ਜਾਂਦਾ ਸੀ।
ਜੀ।
ਪੰਜ ਪਿੰਡਾਂ ਦੀ ਧੀ ਨੂੰ ਧੀ ਸਮਝਿਆ ਜਾਂਦਾ ਸੀ। ਅਗਰ ਕਿਤੇ ਕੁੜੀ ਨਾ ਬੱਸ ਸਟੈਂਡ ਤੇ ਮਿਲ ਜਾਂਦੀ ਸੀ, ਸਾਨੂੰ ਸ਼ਗਨ ਦੇਣਾ ਹੁੰਦਾ ਸੀ ਉਹਨੂੰ। ਇਸ ਕਰਕੇ ਇਹ ਸਮਾਜ ਹੈ ਨਾ, ਪੰਚਾਇਤਾਂ ਜੋ ਕਰ ਰਹੀਆਂ ਉਹ ਵੀ ਠੀਕ ਹੈ, ਲੇਕਿਨ ਕਾਨੂੰਨ ਤਾਂ ਚਲੋ ਜੋ ਵੀ ਹੈ ਠੀਕ ਹੈ, ਲੇਕਿਨ ਸਾਡੇ ਸੰਸਕਾਰ ਹੈ ਜੋ ਸਾਡੇ ਅਸੀਂ ਗੁਰਾਂ ਦੀ ਬਾਣੀ ਔਰ ਸਨਾਤਨ ਧਰਮ ਦੇ ਪਿੱਛੇ ਅਗਰ ਚੱਲ ਜਾਓ ਨਾ ਜੀ, ਉਹ ਵੀ ਬਹੁਤ ਅਡਾਪਟ ਕਰਨਾ ਬਹੁਤ ਜ਼ਰੂਰੀ ਹੈ। ਸਾਡੇ ਐਜੂਕੇਸ਼ਨ ਸਿਸਟਮ ਜ਼ੀਰੋ ਹੋ ਚੁੱਕਿਆ ਹੈ ਸਾਡੇ ਸਰਕਾਰੀ ਸਕੂਲਾਂ 'ਚ।
ਜੀ।
ਮੈਂ ਸ਼ੁਕਲਾ ਜੀ ਤੁਹਾਨੂੰ ਅੱਜ 100ਵੀਂ ਵਾਰ ਫੋਨ ਕੀਤਾ, ਅੱਜ ਮੇਰਾ ਫੋਨ ਲੱਗਿਆ।
ਚਲੋ ਸ਼ੁਕਰੀਆ, ਤੁਸੀਂ ਇੰਨੀ ਵਾਰ ਫੋਨ ਕੀਤਾ। ਮੇਰਾ ਇੱਕ ਸਵਾਲ ਹੈ ਤੁਹਾਨੂੰ। ਦੇਖੋ, ਤੁਸੀਂ ਬੜੇ ਪਰਫੈਕਟ ਜਿਹੇ ਐਗਜ਼ਾਮਪਲ ਹੋ ਕਿ ਤੁਹਾਡਾ ਪਿਛੋਕੜ ਹੈਗਾ ਧੂਰੀ ਦੇ ਨੇੜੇ ਇੱਕ ਪਿੰਡ ਦਾ, ਮੌਜੂਦਾ ਸਮੇਂ 'ਚ ਤੁਸੀਂ ਰਹਿੰਦੇ ਹੋ ਪੰਚਕੂਲੇ। ਤੁਸੀਂ ਕਿਹਾ ਕਿ ਪੰਜ ਪਿੰਡਾਂ ਦੀ ਕੁੜੀ ਨੂੰ ਧੀ ਉਹ ਸਮਝਿਆ ਜਾਂਦਾ ਹੈ, ਆਪਾਂ ਆਪਣੇ ਪੁਰਾਣੇ ਟਾਈਮ ਨੂੰ ਦੇਖੀਏ। ਪਰ ਹਰਸ਼ਪ੍ਰੀਤ ਜੀ, ਮੈਨੂੰ ਇੱਕ ਗੱਲ ਨਹੀਂ ਸਮਝ ਆ ਰਹੀ ਕਿ ਜਿੱਥੇ ਤੁਸੀਂ ਪੰਚਕੂਲੇ ਰਹਿ ਰਹੇ ਹੋ ਉੱਥੇ ਵੀ ਤਾਂ ਇਹ ਹੁੰਦਾ ਹੈ। ਹੁਣ ਉੱਥੇ ਤਾਂ ਨਾਲ ਵਾਲੇ ਘਰ 'ਚ ਕੌਣ ਰਹਿੰਦਾ ਨਹੀਂ ਪਤਾ, ਚਾਰ ਘਰ ਛੱਡ ਕੇ ਕਿਸ ਦਾ ਵਿਆਹ ਹੋ ਗਿਆ, ਦੋ ਗਲੀਆਂ ਛੱਡ ਕੇ ਵਿਆਹ ਹੋ ਗਿਆ, ਤੇ ਉਹ ਵਿਆਹ ਦੇ ਵਿੱਚ ਤੇ ਪਿੰਡ ਵਾਲੇ ਵਿਆਹ 'ਚ ਕੀ ਫਰਕ ਹੈ ਫਿਰ?
ਸੁਸਾਇਟੀ ਹੈ ਟ੍ਰਿਬਿਊਨ ਮਿੱਤਰ ਵਿਹਾਰ ਸੈਕਟਰ 29 ਪੰਚਕੂਲਾ। ਅਸੀਂ ਸਾਰੀਆਂ ਧੀਆਂ ਭੈਣਾਂ ਨੂੰ ਆਪਣੀ ਭੈਣ ਮੰਨਦੇ ਹਾਂ ਦੇਖੋ, ਸ਼ਹਿਰ 'ਚ ਹੁੰਦਾ ਅਲੱਗ ਅਲੱਗ।
ਜੀ।